ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ ਜੀ Hukamnama Insights ਵਿੱਚ। ਅੱਜ ਨਾ ਅਸੀਂ ਇੱਕ ਬਹੁਤ ਹੀ ਖਾਸ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ। ਸਾਡੀ ਸੰਗਤ ਵੱਲੋਂ ਇਸ ਬਾਰੇ ਕਾਫੀ ਮਤਲਬ ਗੱਲਬਾਤ ਕਰਨ ਲਈ ਕਿਹਾ ਗਿਆ ਸੀ। ਵਿਸ਼ਾ ਹੈ ਨਿਤਨੇਮ। ਹਾਂਜੀ, ਨਿਤਨੇਮ ਦਾ ਸਾਡੀ ਰੋਜ਼ਾਨਾ ਦੀ ਜ਼ਿੰਦਗੀ ਤੇ ਕੀ ਅਸਰ ਪੈਂਦਾ ਹੈ। ਇਹ ਸਿਰਫ ਕੋਈ ਪਾਠ ਕਰਨਾ ਹੀ ਨਹੀਂ, ਇਹ ਤਾਂ ਜ਼ਿੰਦਗੀ ਨੂੰ ਇੱਕ ਸੇਧ, ਇੱਕ ਦਿਸ਼ਾ ਦੇਣ ਵਾਲੀ ਚੀਜ਼ ਹੈ।
ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਸਹੀ ਕਿਹਾ ਤੁਸੀਂ। ਇਹ ਬਹੁਤ ਹੀ ਕਹਿ ਲਓ ਅਹਿਮ ਵਿਸ਼ਾ ਹੈ, ਕਿਉਂਕਿ ਨਿਤਨੇਮ ਤਾਂ ਸਾਡੀ ਸਿੱਖ ਜੀਵਨ ਜਾਂਚ ਦਾ ਇੱਕ ਇੱਕ ਅਟੁੱਟ ਹਿੱਸਾ ਹੈ। ਤੇ ਅੱਜ ਆਪਾਂ ਕੋਸ਼ਿਸ਼ ਕਰਾਂਗੇ, ਹਾਂਜੀ, ਇਸ ਗੱਲ ਨੂੰ ਥੋੜਾ ਗਹਿਰਾਈ ਵਿੱਚ ਸਮਝਣ ਦੀ ਕਿ ਰੋਜ਼ ਜਿਹੜਾ ਅਸੀਂ ਬਾਣੀ ਪੜ੍ਹਦੇ ਹਾਂ, ਉਹਦਾ ਸਾਡੇ ਅੰਦਰ, ਸਾਡੇ ਬਾਹਰ, ਯਾਨੀ ਸਾਡੀ ਰੂਹ, ਸਾਡਾ ਮਨ, ਸਾਡਾ ਸੁਭਾਅ, ਸਾਡੇ ਰਿਸ਼ਤੇ, ਇਹਨਾਂ ਸਭ ਤੇ ਕਿਵੇਂ ਅਸਰ ਪੈਂਦਾ ਹੈ, ਕਿੰਨਾ ਕੁ ਡੂੰਘਾ ਅਸਰ ਹੁੰਦਾ ਹੈ।
ਹਾਂਜੀ, ਬਿਲਕੁਲ। ਤੇ ਜੇ ਸ਼ੁਰੂਆਤ ਕਰੀਏ ਤਾਂ ਸਭ ਤੋਂ ਪਹਿਲਾਂ ਮੇਰੇ ਖਿਆਲ 'ਚ ਨਿਤਨੇਮ ਦਾ ਜਿਹੜਾ ਮੇਨ ਮਕਸਦ ਹੈ, ਉਹ ਸ਼ਾਇਦ ਸਾਨੂੰ ਉਸ ਵਾਹਿਗੁਰੂ ਨਾਲ, ਉਸ ਅਕਾਲ ਪੁਰਖ ਨਾਲ ਜੋੜਨਾ ਹੈ, ਕਿਉਂਕਿ ਰੋਜ਼ ਦੀ ਜਿਹੜੀ ਭੱਜ ਦੌੜ ਹੈ ਨਾ ਜ਼ਿੰਦਗੀ ਦੀ, ਉਹਦੇ ਵਿੱਚ ਅਸੀਂ ਕਿਤੇ ਨਾ ਕਿਤੇ ਆਪਣੇ ਮੂਲ ਤੋਂ, ਆਪਣੀ ਜੜ੍ਹ ਤੋਂ ਟੁੱਟ ਜਾਂਦੇ ਹਾਂ ਤੇ ਨਿਤਨੇਮ ਉਹ ਜੋੜਨ ਦਾ ਕੰਮ ਕਰਦਾ ਹੈ।
ਹਾਂਜੀ, ਬਹੁਤ ਵਧੀਆ ਗੱਲ ਕਹੀ ਤੁਸੀਂ। ਇਹਦਾ ਦੇਖੋ ਮੁੱਖ ਕੰਮ ਇਹੀ ਹੈ, ਇੱਕ ਤਰ੍ਹਾਂ ਨਾਲ ਰੋਜ਼ ਦੀ ਮੁਲਾਕਾਤ, ਇੱਕ ਗੱਲਬਾਤ ਆਪਣੇ ਸਿਰਜਣਹਾਰ ਨਾਲ। ਖਾਸ ਕਰਕੇ ਜਦੋਂ ਅਸੀਂ ਸਵੇਰੇ ਉੱਠਦੇ ਹਾਂ, ਅੰਮ੍ਰਿਤ ਵੇਲੇ ਜਪੁਜੀ ਸਾਹਿਬ ਦਾ ਪਾਠ ਕਰਦੇ ਹਾਂ। ਗੁਰੂ ਨਾਨਕ ਦੇਵ ਜੀ ਸ਼ੁਰੂ ਵਿੱਚ ਹੀ ਕਿੰਨੀ ਵੱਡੀ ਗੱਲ ਕਹਿ ਦਿੰਦੇ ਨੇ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ।
ਹਾਂਜੀ, ਇਹ ਤੁਕ ਤਾਂ ਇਹ ਤਾਂ ਨੀਂਹ ਹੈ, ਬੁਨਿਆਦ ਹੈ। ਪਰ ਅਕਸਰ ਨਾ ਇੱਕ ਸਵਾਲ ਆਂਦਾ ਮਨ ਵਿੱਚ ਕਿ ਸਿਰਫ ਇਹ ਜਾਣ ਲੈਣਾ ਕਿ ਰੱਬ ਸੱਚ ਹੈ, ਕੀ ਇਹ ਕਾਫੀ ਹੈ? ਇਹ ਜਾਣਕਾਰੀ, ਇਹ ਗਿਆਨ ਸਾਡੇ ਅੰਦਰ ਉਹ ਰੂਹਾਨੀ ਟਿਕਾਅ, ਉਹ ਠਹਿਰਾਅ ਕਿਵੇਂ ਲਿਆਂਦਾ ਹੈ? ਕਿਉਂਕਿ ਮਨ ਤਾਂ ਦੇਖੋ ਫਿਰ ਵੀ ਭਟਕਦਾ ਹੀ ਰਹਿੰਦਾ।
ਬਹੁਤ ਬਹੁਤ ਵਧੀਆ ਸਵਾਲ ਪੁੱਛਿਆ ਤੁਸੀਂ। ਦੇਖੋ ਜੀ, ਇਹ ਸਿਰਫ ਕੋਈ ਮਤਲਬ ਦਿਮਾਗੀ ਜਾਣਕਾਰੀ ਨਹੀਂ ਹੈ ਕਿ ਹਾਂਜੀ ਰੱਬ ਸੱਚ ਹੈ। ਜਦੋਂ ਅਸੀਂ ਰੋਜ਼ ਇਸ ਸੱਚ ਤੇ, ਇਸ ਵਿਚਾਰ ਤੇ ਮਨਨ ਕਰਦੇ ਹਾਂ, ਇਹਨੂੰ ਪੜ੍ਹਦੇ ਹਾਂ, ਗਾਉਂਦੇ ਹਾਂ, ਆਪਣੇ ਅੰਦਰ ਵਸਾਉਣ ਦੀ ਕੋਸ਼ਿਸ਼ ਕਰਦੇ ਹਾਂ ਨਾ, ਤਾਂ ਹੌਲੀ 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 ਇਹ ਅਹਿਸਾਸ ਪੱਕਾ ਹੁੰਦਾ ਜਾਂਦਾ ਹੈ ਕਿ ਇਹ ਜਿਹੜੀ ਦੁਨੀਆ ਹੈ ਜਿੱਥੇ ਸਭ ਕੁਝ ਬਦਲ ਰਿਹਾ ਹੈ, ਸਭ ਕੁਝ ਨਾਸ਼ਵਾਨ ਹੈ, ਉੱਥੇ ਇੱਕ ਚੀਜ਼ ਹੈ ਜਿਹੜੀ ਅਟਲ ਹੈ, ਸਦੀਵੀ ਹੈ। ਤੇ ਉਹ ਅਹਿਸਾਸ ਫਿਰ ਇੱਕ ਲੰਗਰ ਵਾਂਗ ਕੰਮ ਕਰਦਾ, ਜਿਵੇਂ ਸਮੁੰਦਰ 'ਚ ਜਹਾਜ਼ ਨੂੰ ਲੰਗਰ ਸਹਾਰਾ ਦਿੰਦਾ ਨਾ ਤੂਫਾਨ ਵੇਲੇ, ਉਵੇਂ ਹੀ ਜ਼ਿੰਦਗੀ ਦੇ ਉਤਰਾਅ ਚੜ੍ਹਾਅ ਵਿੱਚ ਇਹ ਗਿਆਨ ਸਾਨੂੰ ਇੱਕ ਸਥਿਰਤਾ, ਇੱਕ ਟਿਕਾਅ ਦਿੰਦਾ ਹੈ।
ਹਾਂਜੀ ਹਾਂਜੀ
ਜਿਹੜਾ ਮਨ ਭਟਕਦਾ ਰਹਿੰਦਾ ਨਾ, ਉਹਨੂੰ ਇੱਕ ਸੈਂਟਰ ਮਿਲ ਜਾਂਦਾ ਹੈ। ਇਹ ਰੋਜ਼ ਦੀ ਯਾਦ ਦਹਾਨੀ ਹੈ ਕਿ ਅਸੀਂ ਇੱਕ ਬਹੁਤ ਵੱਡੀ ਸੱਚਾਈ ਦਾ ਹਿੱਸਾ ਹਾਂ। ਫਿਰ ਜਿਹੜੀਆਂ ਦੁਨਿਆਵੀ ਚਿੰਤਾਵਾਂ ਨੇ, ਉਹ ਛੋਟੀਆਂ ਲੱਗਣ ਲੱਗ ਪੈਂਦੀਆਂ ਨੇ।
ਅੱਛਾ, ਮਤਲਬ ਇਹ ਸਿਰਫ ਕੋਈ ਥਿਊਰੀ ਨਹੀਂ, ਇਹ ਇੱਕ ਐਕਸਪੀਰੀਅੰਸ ਹੈ, ਇੱਕ ਅਨੁਭਵ ਹੈ ਜਿਹੜਾ ਰੋਜ਼ ਦੇ ਅਭਿਆਸ ਨਾਲ ਹੋਰ ਪੱਕਾ ਹੁੰਦਾ ਜਾਂਦਾ ਹੈ।
ਇਹ ਗੱਲ ਤਾਂ ਸਮਝ ਆਉਂਦੀ ਹੈ, ਪਰ ਅੱਜਕੱਲ੍ਹ ਦੀ ਜਿਹੜੀ ਤੇਜ਼ ਜ਼ਿੰਦਗੀ ਹੈ ਨਾ, ਉਹਦੇ ਵਿੱਚ ਰੂਹਾਨੀ ਠਹਿਰਾਅ ਦੇ ਨਾਲ-ਨਾਲ ਨਾ ਮਾਨਸਿਕ ਸ਼ਾਂਤੀ ਦੀ ਬਹੁਤ ਲੋੜ ਹੈ।
ਹਾਂਜੀ।
ਸਟ੍ਰੈਸ, ਐਂਗਜ਼ਾਇਟੀ, ਡਿਪਰੈਸ਼ਨ, ਇਹ ਚੀਜ਼ਾਂ ਬਹੁਤ ਵੱਧ ਗਈਆਂ ਨੇ। ਕੀ ਨਿਤਨੇਮ ਇਸ ਪਾਸੇ ਵੀ ਕੋਈ ਮਦਦ ਕਰਦਾ ਹੈ?
ਓਹੋ, ਬਿਨਾਂ ਸ਼ੱਕ। ਬਲਕਿ ਮੈਂ ਕਹਾਂਗੀ ਮਾਨਸਿਕ ਸਿਹਤ ਲਈ ਤਾਂ ਨਿਤਨੇਮ ਇੱਕ ਬਹੁਤ ਹੀ ਜ਼ਬਰਦਸਤ ਉਪਾਅ ਹੈ। ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਤੇ ਖਾਸ ਕਰਕੇ ਥੋੜਾ ਧਿਆਨ ਨਾਲ ਪੜ੍ਹਦੇ ਹਾਂ, ਸ਼ਬਦਾਂ ਦੇ ਅਰਥਾਂ ਨੂੰ ਸਮਝਦੇ ਹੋਏ, ਤਾਂ ਪਤਾ ਕੀ ਹੁੰਦਾ ਹੈ? ਸਾਡਾ ਮਨ ਨਾ ਉਹ ਵਰਤਮਾਨ ਵਿੱਚ, ਪ੍ਰੈਜ਼ੈਂਟ ਮੋਮੈਂਟ ਵਿੱਚ ਆ ਜਾਂਦਾ ਹੈ। ਬਾਣੀ ਦੇ ਸ਼ਬਦ, ਉਹਨਾਂ ਦੀ ਲੈਅ, ਉਹਨਾਂ ਦਾ ਸੰਗੀਤ, ਉਹ ਮਨ ਨੂੰ ਇੱਧਰ-ਉੱਧਰ ਭੱਜਣ ਤੋਂ ਰੋਕਦਾ ਹੈ। ਗੁਰੂ ਅਰਜਨ ਦੇਵ ਜੀ ਦਾ ਫਰਮਾਨ ਹੈ ਨਾ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਦਰ ਕੀ ਉਤਰੇ ਚਿੰਦ। ਇੱਕ ਰਹਾਓ।
ਹਾਂਜੀ, ਸਾਥ ਸਾਥ ਸਿਮਰੋ ਸੁਣਨ 'ਚ ਤਾਂ ਬੜਾ ਸੌਖਾ ਲੱਗਦਾ ਹੈ, ਪਰ ਕੀ ਇਹ ਸੱਚੀ ਕੰਮ ਕਰਦਾ ਹੈ? ਮਤਲਬ ਕਈ ਵਾਰ ਲੋਕ ਪਾਠ ਕਰ ਰਹੇ ਹੁੰਦੇ ਨੇ, ਪਰ ਦਿਮਾਗ 'ਚ ਤਾਂ ਹਜ਼ਾਰ ਗੱਲਾਂ ਚੱਲ ਰਹੀਆਂ ਹੁੰਦੀਆਂ, ਫਿਰ ਚਿੰਤਾ ਕਿਵੇਂ ਉਤਰੇਗੀ?
ਤੁਹਾਡਾ ਪੁਆਇੰਟ ਬਿਲਕੁਲ ਸਹੀ ਹੈ। ਦੇਖੋ ਜੀ, ਇਹ ਕੋਈ ਜਾਦੂ ਦੀ ਛੜੀ ਤਾਂ ਹੈ ਨਹੀਂ ਕਿ ਬਸ ਪਾਠ ਸ਼ੁਰੂ ਕੀਤਾ ਤੇ ਸਾਰੀਆਂ ਚਿੰਤਾਵਾਂ ਛੂ ਮੰਤਰ। ਇਹਦੇ ਲਈ ਨਾ ਅਭਿਆਸ ਚਾਹੀਦਾ ਹੈ, ਪ੍ਰੈਕਟਿਸ ਤੇ ਸਮਰਪਣ ਵੀ। ਸਾਸ ਸਾਸ ਸਿਮਰੋ ਦਾ ਮਤਲਬ ਸਿਰਫ ਮੂੰਹ ਨਾਲ ਰਟਣਾ ਨਹੀਂ, ਇਹਦਾ ਭਾਵ ਹੈ ਹਰ ਸਾਹ ਨਾਲ ਸੁਚੇਤ ਹੋ ਕੇ ਉਸ ਵਾਹਿਗੁਰੂ ਦੀ ਮੌਜੂਦਗੀ ਨੂੰ ਮਹਿਸੂਸ ਕਰਨਾ। ਜਦੋਂ ਅਸੀਂ ਪਾਠ ਕਰ ਰਹੇ ਹਾਂ ਤੇ ਮਨ ਭਟਕ ਗਿਆ, ਤਾਂ ਉਹਨੂੰ ਬੜੇ ਪਿਆਰ ਨਾਲ, ਨਰਮੀ ਨਾਲ ਵਾਪਸ ਸ਼ਬਦ ਤੇ ਲੈ ਕੇ ਆਉਣਾ ਹੈ। ਇਹ ਜਿਹੜੀ ਪ੍ਰਕਿਰਿਆ ਹੈ ਨਾ, ਇਹ ਆਪਣੇ ਆਪ ਵਿੱਚ ਮਨ ਨੂੰ ਟ੍ਰੇਨ ਕਰਦੀ ਹੈ। ਫਿਰ ਹੌਲੀ-ਹੌਲੀ ਜਿਵੇਂ-ਜਿਵੇਂ ਅਸੀਂ ਸ਼ਬਦ ਦੇ ਅਰਥਾਂ ਨਾਲ ਜੁੜਦੇ ਹਾਂ, ਸਾਨੂੰ ਸਮਝ ਆਉਂਦੀ ਹੈ ਕਿ ਸਾਡੀਆਂ ਜ਼ਿਆਦਾਤਰ ਚਿੰਤਾਵਾਂ ਉਹ ਜਾਂ ਤਾਂ ਬੀਤੇ ਹੋਏ ਕੱਲ੍ਹ ਦੀਆਂ ਨੇ ਜਾਂ ਆਉਣ ਵਾਲੇ ਕੱਲ੍ਹ ਦੀਆਂ। ਬਾਣੀ ਸਾਨੂੰ ਹੁਣ ਵਿੱਚ ਲਿਆਉਂਦੀ ਹੈ, ਪ੍ਰਭੂ ਦੀ ਰਜ਼ਾ ਨੂੰ ਸਮਝਣ, ਕਬੂਲ ਕਰਨ ਦੀ ਹਿੰਮਤ ਦਿੰਦੀ ਹੈ, ਜਿਸ ਨਾਲ ਮਨ ਦੀ ਬੇਚੈਨੀ ਘਟਦੀ ਹੈ। ਇਹ ਇੱਕ ਤਰ੍ਹਾਂ ਨਾਲ ਮਨ ਦੀ ਸਫਾਈ, ਡੀਕਲਟਰਿੰਗ ਹੈ।
ਅੱਛਾ, ਤਾਂ ਇਹ ਕਿਸਮ ਦੀ ਕਹਿ ਲਓ ਮੈਂਟਲ ਐਕਸਰਸਾਈਜ਼ ਵੀ ਹੈ, ਜਿਸ ਲਈ ਲਗਾਤਾਰਤਾ, ਕੰਸਿਸਟੈਂਸੀ ਤੇ ਧਿਆਨ ਚਾਹੀਦਾ ਹੈ। ਇਹ ਸਮਝਣਾ ਜ਼ਰੂਰੀ ਹੈ ਕਿ ਰਿਜ਼ਲਟ ਹੌਲੀ-ਹੌਲੀ ਆਉਂਦੇ ਨੇ।
ਠੀਕ, ਹੁਣ ਜੇ ਥੋੜਾ ਅੱਗੇ ਵਧੀਏ, ਕੀ ਨਿਤਨੇਮ ਦਾ ਅਸਰ ਸਿਰਫ ਸਾਡੇ ਅੰਦਰ ਤੱਕ ਹੀ ਰਹਿੰਦਾ ਹੈ ਜਾਂ ਇਹ ਸਾਡੇ ਬਾਹਰੀ ਵਿਵਹਾਰ ਤੇ, ਸਾਡੇ ਐਕਸ਼ਨਸ ਤੇ, ਸਾਡੇ ਕਿਰਦਾਰ ਤੇ ਵੀ ਅਸਰ ਪਾਉਂਦਾ?
ਯਕੀਨਨ ਪਾਉਂਦਾ ਹੈ ਜੀ, ਯਕੀਨਨ ਬਹੁਤ ਗਹਿਰਾ ਅਸਰ ਪੈਂਦਾ ਹੈ। ਅਸਲ ਵਿੱਚ ਤਾਂ ਜੇ ਨਿਤਨੇਮ ਸਾਡਾ ਆਚਰਣ, ਸਾਡਾ ਕਰੈਕਟਰ ਨਹੀਂ ਬਦਲ ਰਿਹਾ ਨਾ, ਤਾਂ ਫਿਰ ਸ਼ਾਇਦ ਅਸੀਂ ਉਹਨੂੰ ਸਹੀ ਭਾਵਨਾ ਨਾਲ ਕਰ ਹੀ ਨਹੀਂ ਰਹੇ। ਗੁਰਬਾਣੀ ਸਿਰਫ ਗਿਆਨ ਨਹੀਂ, ਇਹ ਤਾਂ ਜੀਵਨ ਜਿਉਣ ਦਾ ਤਰੀਕਾ ਹੈ, ਇੱਕ ਜੀਵਨ ਜਾਚ ਹੈ। ਨਿਤਨੇਮ ਦੀਆਂ ਬਾਣੀਆਂ ਸਾਨੂੰ ਵਾਰ-ਵਾਰ ਰੋਜ਼ ਚੰਗੇ ਗੁਣਾਂ ਦੀ ਯਾਦ ਕਰਾਉਂਦੀਆਂ, ਜਿਵੇਂ ਸੱਚ, ਦਇਆ, ਸੰਤੋਖ, ਨਿਮਰਤਾ, ਸੇਵਾ, ਨਿਡਰਤਾ, ਕਿਸੇ ਨਾਲ ਵੈਰ ਨਾ ਰੱਖਣਾ, ਇਹ ਸਭ ਗੁਣ ਤੇ ਇਹਨਾਂ ਨੂੰ ਅਪਣਾਉਣ ਲਈ ਪ੍ਰੇਰਣਾ ਦਿੰਦੀਆਂ ਨੇ।
ਹਾਂਜੀ।
ਜਿਵੇਂ ਜਪੁਜੀ ਸਾਹਿਬ ਚ ਆਉਂਦਾ ਹੈ, ਸੱਚੋ ਓਰੈ ਸਭ ਕੋ ਉੱਪਰ ਸੱਚ ਆਚਾਰ। ਇਹਦੀ ਵਿਆਖਿਆ ਬਹੁਤ ਕਮਾਲ ਦੀ ਹੈ। ਹਾਂ, ਬਿਲਕੁਲ। ਇਹ ਤੁਕ ਸਾਨੂੰ ਕਿੰਨਾ ਸਪਸ਼ਟ ਦੱਸਦੀ ਹੈ ਕਿ ਸੱਚ ਬੋਲਣਾ ਚੰਗਾ ਹੈ, ਬਹੁਤ ਜ਼ਰੂਰੀ ਹੈ, ਪਰ ਉਸ ਤੋਂ ਵੀ ਉੱਤੇ ਕੀ ਹੈ? ਸੱਚਾ ਜੀਵਨ ਜਿਉਣਾ, ਸੱਚਾਈ ਨੂੰ ਆਪਣੇ ਕਰਮਾਂ 'ਚ ਲੈ ਕੇ ਆਉਣਾ, ਚੰਗਾ ਆਚਰਣ। ਨਿਤਨੇਮ ਨਾ ਇੱਕ ਸ਼ੀਸ਼ੇ ਵਾਂਗ ਹੈ, ਰੋਜ਼ ਸਾਨੂੰ ਦਿਖਾਉਂਦਾ ਹੈ ਕਿ ਅਸੀਂ ਕਿੱਥੇ ਖੜੇ ਹਾਂ ਤੇ ਸਾਨੂੰ ਕਿਹੋ ਜਿਹਾ ਬਣਨਾ ਚਾਹੀਦਾ ਹੈ। ਜਦੋਂ ਅਸੀਂ ਰੋਜ਼ ਪੜ੍ਹਦੇ ਹਾਂ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ, ਤਾਂ ਫਿਰ ਮਨ ਕਰਦਾ ਨਾ ਕਿ ਹਾਂ, ਮੈਂ ਵੀ ਨੀਵਾਂ ਹੋ ਕੇ ਮਿੱਠਾ ਬੋਲ ਕੇ ਰਹਾਂ। ਜਦੋਂ ਚੌਪਈ ਸਾਹਿਬ 'ਚ ਪੜ੍ਹਦੇ ਹਾਂ ਸੁਭ ਕਰਮਨ ਤੇ ਕਬਹੂ ਨ ਟਰੋ, ਤਾਂ ਹਿੰਮਤ ਆਉਂਦੀ ਹੈ ਕਿ ਚੰਗੇ ਕੰਮਾਂ ਤੋਂ ਪਿੱਛੇ ਨਹੀਂ ਹਟਣਾ। ਇਹ ਜਿਹੜੀ ਰੋਜ਼ ਦੀ ਪ੍ਰੇਰਣਾ ਹੈ ਨਾ, ਇਹ ਹੌਲੀ-ਹੌਲੀ ਸਾਡੇ ਸੁਭਾਅ ਨੂੰ, ਸਾਡੇ ਵਿਵਹਾਰ ਨੂੰ ਬਦਲ ਦਿੰਦੀ ਹੈ।
ਪਰ ਇੱਥੇ ਫਿਰ ਇੱਕ ਸਵਾਲ, ਕੀ ਇਹ ਬਦਲਾਅ ਸਿਰਫ ਪੜ੍ਹਨ ਨਾਲ ਹੀ ਆ ਜਾਂਦਾ ਆਪਣੇ ਆਪ, ਜਾਂ ਇਹਦੇ ਲਈ ਕੁਝ ਹੋਰ, ਕੁਝ ਐਕਸਟਰਾ ਕੋਸ਼ਿਸ਼ ਵੀ ਕਰਨੀ ਪੈਂਦੀ ਹੈ? ਕਈ ਵਾਰ ਅਸੀਂ ਦੇਖਦੇ ਹਾਂ ਲੋਕ ਸਾਲਾਂ ਤੋਂ ਨਿਤਨੇਮ ਕਰ ਰਹੇ ਹੁੰਦੇ, ਪਰ ਸੁਭਾਅ 'ਚੋਂ ਮਿਠਾਸ, ਉਹ ਨਿਮਰਤਾ, ਉਹ ਦਇਆ ਸ਼ਾਇਦ ਨਜ਼ਰ ਨਹੀਂ ਆਉਂਦੀ।
ਹਾਂ, ਇਹ ਬਹੁਤ ਬਹੁਤ ਅਹਿਮ ਨੁਕਤਾ ਚੁੱਕਿਆ ਹੈ ਤੁਸੀਂ। ਦੇਖੋ, ਨਿਤਨੇਮ ਕੋਈ ਆਟੋਮੈਟਿਕ ਫਾਰਮੂਲਾ ਤਾਂ ਹੈ ਨਹੀਂ। ਇਹ ਇੱਕ ਬੀਜ ਵਾਂਗ ਹੈ। ਜੇ ਅਸੀਂ ਬੀਜ ਨੂੰ ਚੰਗੀ ਜ਼ਮੀਨ, ਯਾਨੀ ਸ਼ਰਧਾ, ਵਿਸ਼ਵਾਸ, ਉਹਨੂੰ ਪਾਣੀ ਦੇਵਾਂਗੇ, ਯਾਨੀ ਸਮਝ, ਵਿਚਾਰ, ਤੇ ਧੁੱਪ ਵੀ ਮਿਲੇ, ਯਾਨੀ ਅਮਲ ਕਰਨਾ, ਉਹਨੂੰ ਕਮਾਉਣਾ, ਤਾਂ ਹੀ ਉਹ ਬੀਜ ਪੁੰਗਰੇਗਾ ਤੇ ਫਲ ਦੇਵੇਗਾ। ਸਿਰਫ ਉੱਪਰੋਂ ਉੱਪਰੋਂ ਮਕੈਨੀਕਲ ਤਰੀਕੇ ਨਾਲ ਪਾਠ ਕਰ ਲੈਣਾ ਸ਼ਾਇਦ ਕਾਫੀ ਨਾ ਹੋਵੇ। ਇਸ ਲਈ ਜ਼ਰੂਰੀ ਹੈ ਕਿ ਅਸੀਂ ਜੋ ਪੜ੍ਹ ਰਹੇ ਹਾਂ ਉਹਨੂੰ ਸਮਝੀਏ, ਉਹ ਤੇ ਵਿਚਾਰ ਕਰੀਏ ਤੇ ਫਿਰ ਸਭ ਤੋਂ ਜ਼ਰੂਰੀ ਉਹਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰਨ ਦੀ ਸੁਚੇਤ ਕੋਸ਼ਿਸ਼ ਕਰੀਏ। ਇਹ ਲਗਾਤਾਰ ਚੱਲਣ ਵਾਲਾ ਕੰਮ ਹੈ, ਜਿਸ ਵਿੱਚ ਸਾਨੂੰ ਆਪਣੇ ਆਪ ਨੂੰ ਵਾਰ-ਵਾਰ ਦੇਖਣਾ ਪੈਂਦਾ ਹੈ, ਪਰਖਣਾ ਪੈਂਦਾ ਹੈ ਤੇ ਜਿੱਥੇ ਕਮੀ ਲੱਗੇ ਉੱਥੇ ਸੁਧਾਰ ਕਰਨਾ ਪੈਂਦਾ ਹੈ। ਆਪਣੇ ਆਪ ਨੂੰ ਪੁੱਛਣਾ ਪੈਂਦਾ ਹੈ ਕਿ ਮੈਂ ਸਿਰਫ ਪੜ੍ਹ ਹੀ ਰਿਹਾ ਜਾਂ ਇਹਨੂੰ ਕਮਾਉਣ ਦੀ ਕੋਸ਼ਿਸ਼ ਵੀ ਕਰ ਰਹੀ ਹਾਂ।
ਆ ਸਹੀ ਗੱਲ ਹੈ। ਮਤਲਬ ਨਿਤਨੇਮ ਦੇ ਨਾਲ-ਨਾਲ ਸੈਲਫ ਅਵੇਅਰਨੈਸ, ਖੁਦ ਨੂੰ ਜਾਣਨਾ ਤੇ ਅਮਲ ਕਰਨ ਦੀ ਇੱਛਾ, ਉਹ ਵੀ ਬਹੁਤ ਜ਼ਰੂਰੀ ਹੈ। ਠੀਕ, ਹੁਣ ਜੇ ਇਸ ਤੋਂ ਅੱਗੇ ਚੱਲੀਏ, ਜਦੋਂ ਕਿਸੇ ਇਨਸਾਨ ਦੇ ਅੰਦਰ ਇਹ ਗੁਣ ਆਉਣ ਲੱਗਦੇ ਨੇ, ਸ਼ਾਂਤੀ, ਸੰਤੋਖ, ਨਿਮਰਤਾ, ਤਾਂ ਫਿਰ ਇਹਦਾ ਅਸਰ ਉਹਦੇ ਆਲੇ-ਦੁਆਲੇ ਤੇ, ਉਹਦੇ ਰਿਸ਼ਤਿਆਂ ਤੇ, ਉਹ ਵੀ ਤਾਂ ਪੈਂਦਾ ਹੀ ਹੋਵੇਗਾ।
ਬਿਲਕੁਲ ਪੈਂਦਾ ਜੀ, ਸੌ ਫੀਸਦੀ ਪੈਂਦਾ ਹੈ। ਅੰਦਰ ਦੀ ਜਿਹੜੀ ਸ਼ਾਂਤੀ ਹੈ, ਜਿਹੜੇ ਚੰਗੇ ਗੁਣ ਨੇ, ਉਹ ਬਾਹਰ ਝਲਕਦੇ ਹੀ ਝਲਕਦੇ ਨੇ। ਜਦੋਂ ਕੋਈ ਇਨਸਾਨ ਅੰਦਰੋਂ ਸ਼ਾਂਤ ਹੁੰਦਾ ਹੈ, ਸੰਤੁਸ਼ਟ ਹੁੰਦਾ ਹੈ ਨਾ, ਤਾਂ ਉਹ ਆਪਣੇ ਪਰਿਵਾਰ ਨਾਲ, ਆਪਣੇ ਦੋਸਤਾਂ ਨਾਲ, ਕੰਮ ਵਾਲੀ ਥਾਂ ਤੇ, ਸਮਾਜ ਵਿੱਚ ਸਾਰਿਆਂ ਨਾਲ ਜ਼ਿਆਦਾ ਸਬਰ ਨਾਲ, ਪਿਆਰ ਨਾਲ, ਹਮਦਰਦੀ ਨਾਲ ਪੇਸ਼ ਆਉਂਦਾ ਹੈ। ਉਹ ਨਿੱਕੀਆਂ ਨਿੱਕੀਆਂ ਗੱਲਾਂ ਤੇ ਖਿਝਦਾ ਨਹੀਂ, ਦੂਜਿਆਂ ਦੀਆਂ ਗਲਤੀਆਂ ਨੂੰ ਮਾਫ ਕਰਨ ਲਈ ਤਿਆਰ ਰਹਿੰਦਾ, ਲੋੜਵੰਦ ਦੀ ਮਦਦ ਲਈ ਅੱਗੇ ਆਉਂਦਾ। ਸੱਚ ਪੁੱਛੋ ਤਾਂ ਉਹਦੀ ਮੌਜੂਦਗੀ ਹੀ ਆਲੇ ਦੁਆਲੇ ਇੱਕ ਚੰਗਾ, ਇੱਕ ਪੋਜ਼ਿਟਿਵ ਮਾਹੌਲ ਬਣਾ ਦਿੰਦੀ ਹੈ।
ਹਾਂਜੀ, ਇਸ ਬਾਰੇ ਗੁਰਬਾਣੀ 'ਚ ਵੀ ਆਉਂਦਾ ਹੈ, ਨਾਨਕ ਨਾਮ ਮਿਲੇ ਵਡਿਆਈ।
ਕੀ ਇਹਦਾ ਮਤਲਬ ਇਹੀ ਹੈ ਕਿ ਨਾਮ ਜਪਣ ਵਾਲੇ ਨੂੰ, ਨਿਤਨੇਮੀ ਨੂੰ ਸਮਾਜ ਵਿੱਚ ਇੱਜ਼ਤ ਮਿਲਦੀ ਹੈ ਕਿਉਂਕਿ ਉਹਦਾ ਸੁਭਾਅ ਚੰਗਾ ਹੋ ਜਾਂਦਾ ਹੈ?
ਜੀ ਹਾਂ, ਇਹ ਵੀ ਇੱਕ ਬਹੁਤ ਮਹੱਤਵਪੂਰਨ ਪੱਖ ਹੈ ਇਸ ਤੁਕ ਦਾ। ਦੇਖੋ, ਵਡਿਆਈ ਦਾ ਅਰਥ ਸਿਰਫ ਦੁਨਿਆਵੀ ਇੱਜ਼ਤ ਮਾਣ ਹੀ ਨਹੀਂ, ਇਹਦਾ ਅਰਥ ਰੂਹਾਨੀ ਉੱਚਤਾ ਵੀ ਹੈ, ਗੁਣਾਂ ਦੀ ਅਮੀਰੀ ਵੀ ਹੈ। ਪਰ ਇਹ ਗੱਲ ਵੀ ਸੱਚ ਹੈ ਕਿ ਜਦੋਂ ਕੋਈ ਇਨਸਾਨ ਨਾਮ ਸਿਮਰਨ ਰਾਹੀਂ, ਨਿਤਨੇਮ ਰਾਹੀਂ ਆਪਣੇ ਆਪ ਨੂੰ ਸੁਧਾਰਦਾ ਹੈ, ਸੱਚਾ ਸੁੱਚਾ ਜੀਵਨ ਜਿਉਂਦਾ ਹੈ, ਦੂਜਿਆਂ ਦਾ ਭਲਾ ਕਰਦਾ ਹੈ, ਤਾਂ ਲੋਕ ਕੁਦਰਤੀ ਤੌਰ ਤੇ ਸੁਭਾਵਿਕ ਹੀ ਉਸ ਦਾ ਆਦਰ ਕਰਦੇ ਨੇ, ਸਤਿਕਾਰ ਕਰਦੇ ਨੇ। ਉਹਦੀ ਇਮਾਨਦਾਰੀ, ਉਹਦੀ ਨਿਮਰਤਾ, ਉਹਦੀ ਸੇਵਾ ਦੀ ਭਾਵਨਾ, ਇਹੀ ਚੀਜ਼ਾਂ ਉਹਨੂੰ ਸਮਾਜ ਵਿੱਚ ਇੱਜ਼ਤ ਦਿਵਾਉਂਦੀਆਂ ਨੇ। ਇਹ ਕੋਈ ਮੰਗੀ ਹੋਈ ਵਡਿਆਈ ਨਹੀਂ ਹੁੰਦੀ, ਇਹ ਤਾਂ ਚੰਗੇ ਆਚਰਣ ਦਾ ਇੱਕ ਕੁਦਰਤੀ ਨਤੀਜਾ ਹੈ ਜਿਹੜਾ ਨਿਤਨੇਮ ਦੇ ਅਭਿਆਸ ਨਾਲ ਆਉਂਦਾ ਹੈ।
ਵਾਹ, ਇਹ ਤਾਂ ਮਤਲਬ ਜ਼ਿੰਦਗੀ ਦੇ ਹਰ ਪਹਿਲੂ ਨੂੰ ਛੂਹ ਰਿਹਾ ਹੈ, ਅੰਦਰ ਦੀ ਸ਼ਾਂਤੀ ਤੋਂ ਲੈ ਕੇ ਬਾਹਰ ਸਮਾਜ ਵਿੱਚ ਇੱਜ਼ਤ ਤੱਕ। ਪਰ ਇੱਕ ਹੋਰ ਚੀਜ਼ ਹੈ ਜਿਸ ਦੀ ਗੱਲ ਹੁੰਦੀ ਹੈ, ਉਹ ਹੈ ਅਨੁਸ਼ਾਸਨ, discipline. ਨਿਤਨੇਮ ਰੋਜ਼ ਦੀ ਜ਼ਿੰਦਗੀ 'ਚ ਇੱਕ ਰੂਟੀਨ, ਇੱਕ ਅਨੁਸ਼ਾਸਨ ਲਿਆਉਣ 'ਚ ਕਿਵੇਂ ਮਦਦ ਕਰਦਾ?
ਦੇਖੋ ਜੀ, ਨਿਤਨੇਮ ਦਾ ਅਭਿਆਸ ਕਰਨਾ ਇਹ ਆਪਣੇ ਆਪ ਵਿੱਚ ਹੀ ਅਨੁਸ਼ਾਸਨ ਦੀ ਇੱਕ ਬਹੁਤ ਵੱਡੀ ਟ੍ਰੇਨਿੰਗ ਹੈ। ਰੋਜ਼ ਇੱਕ ਪੱਕੇ ਟਾਈਮ ਤੇ, ਖਾਸ ਕਰਕੇ ਸਵੇਰੇ ਅੰਮ੍ਰਿਤ ਵੇਲੇ ਤੇ ਫਿਰ ਸ਼ਾਮ ਨੂੰ ਬੈਠ ਕੇ ਬਾਣੀ ਪੜ੍ਹਨ ਲਈ ਸਮਾਂ ਕੱਢਣਾ, ਆਪਣੇ ਆਪ ਨੂੰ ਵਚਨਬੱਧ ਕਰਨਾ ਕਿ ਹਾਂ, ਮੈਂ ਇਹ ਕਰਨਾ ਹੀ ਕਰਨਾ ਹੈ, ਇਹ ਸੈਲਫ ਡਿਸਪਲਿਨ ਦੀ ਮੰਗ ਕਰਦਾ ਹੈ। ਤੇ ਜਦੋਂ ਅਸੀਂ ਇਹ ਨੇਮ, ਇਹ ਰੂਟੀਨ ਬਣਾ ਲੈਂਦੇ ਹਾਂ, ਤਾਂ ਇਹ ਸਾਡੇ ਪੂਰੇ ਦਿਨ ਨੂੰ ਇੱਕ ਢਾਂਚਾ, ਇੱਕ ਸਟਰਕਚਰ ਦੇ ਦਿੰਦਾ ਹੈ।
ਹਾਂਜੀ, ਜਿਵੇਂ ਗੁਰੂ ਸਾਹਿਬ ਨੇ ਵੀ ਕਿਹਾ ਹੈ, ਗੁਰ ਸਤਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਇਹ ਸਵੇਰੇ ਜਲਦੀ ਉੱਠ ਕੇ ਦਿਨ ਦੀ ਸ਼ੁਰੂਆਤ ਨਾਮ ਨਾਲ ਕਰਨ ਦੀ ਗੱਲ ਹੈ।
ਬਿਲਕੁਲ, ਇਹ ਸਵੇਰ ਦਾ ਨੇਮ ਹੋ ਗਿਆ। ਫਿਰ ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ, ਰਾਤ ਨੂੰ ਸੌਣ ਤੋਂ ਪਹਿਲਾਂ ਕੀਰਤਨ ਸੋਹਿਲਾ। ਇਹ ਇੱਕ ਪੂਰਾ ਸਾਈਕਲ ਹੈ ਜਿਹੜਾ ਦਿਨ ਦੀ ਸ਼ੁਰੂਆਤ ਤੇ ਅੰਤ ਨੂੰ ਵਾਹਿਗੁਰੂ ਨਾਲ ਜੋੜਦਾ ਹੈ। ਤੇ ਇਹ ਜਿਹੜੀ ਰੈਗੂਲੈਰਿਟੀ ਹੈ, ਇਹ ਨਿਯਮਿਤਤਾ, ਇਹ ਸਿਰਫ ਧਾਰਮਿਕ ਤੌਰ ਤੇ ਹੀ ਫਾਇਦੇਮੰਦ ਨਹੀਂ ਹੈ, ਇਹ ਸਾਡੇ ਜੀਵਨ ਦੇ ਬਾਕੀ ਕੰਮਾਂ ਵਿੱਚ ਵੀ ਅਨੁਸ਼ਾਸਨ ਲਿਆਉਣ 'ਚ ਮਦਦ ਕਰਦੀ ਹੈ। ਜਦੋਂ ਅਸੀਂ ਆਪਣੇ ਆਤਮਿਕ ਜੀਵਨ ਲਈ ਸਮਾਂ ਕੱਢਣ ਦਾ ਅਨੁਸ਼ਾਸਨ ਸਿੱਖ ਜਾਂਦੇ ਹਾਂ ਨਾ, ਤਾਂ ਉਹੀ ਅਨੁਸ਼ਾਸਨ ਫਿਰ ਸਾਨੂੰ ਆਪਣੇ ਕੰਮ ਤੇ, ਪੜ੍ਹਾਈ 'ਚ, ਸਿਹਤ ਦਾ ਖਿਆਲ ਰੱਖਣ 'ਚ, ਹੋਰ ਜ਼ਿੰਮੇਵਾਰੀਆਂ ਨਿਭਾਉਣ 'ਚ ਵੀ ਮਦਦ ਕਰਦਾ ਹੈ। ਇਹ ਆਲਸ ਦੂਰ ਕਰਦਾ ਹੈ, ਸਾਨੂੰ ਜ਼ਿਆਦਾ ਜ਼ਿੰਮੇਵਾਰ ਤੇ ਟਾਈਮ ਦਾ ਪਾਬੰਦ ਬਣਾਉਂਦਾ ਹੈ।
ਇਹ ਬੜੀ ਦਿਲਚਸਪ ਗੱਲ ਹੈ ਕਿ ਇੱਕ ਸਪਿਰਿਚੁਅਲ ਡਿਸਪਲਿਨ ਦਾ ਅਸਰ ਸਾਡੀ ਵਰਲਡਲੀ ਪਰਫਾਰਮੈਂਸ ਤੇ ਵੀ ਪੈ ਰਿਹਾ ਹੈ। ਪਰ ਜ਼ਿੰਦਗੀ ਹਮੇਸ਼ਾ ਇੱਕੋ ਜਿਹੀ ਤਾਂ ਨਹੀਂ ਰਹਿੰਦੀ। ਕਦੇ ਸੁੱਖ, ਕਦੇ ਦੁੱਖ, ਮੁਸ਼ਕਲਾਂ, ਔਕੜਾਂ, ਚੁਣੌਤੀਆਂ ਇਹ ਤਾਂ ਆਉਂਦੀਆਂ ਹੀ ਨੇ। ਉਸ ਔਖੇ ਵੇਲੇ ਨਿਤਨੇਮ ਕਿਵੇਂ ਸਹਾਰਾ ਬਣਦਾ ਹੈ?
ਇਹ ਇਹ ਸ਼ਾਇਦ ਨਿਤਨੇਮ ਦਾ ਸਭ ਤੋਂ ਵੱਡਾ, ਸਭ ਤੋਂ ਮਹੱਤਵਪੂਰਨ ਪਹਿਲੂ ਹੈ। ਔਖੇ ਸਮਿਆਂ ਵਿੱਚ ਨਿਤਨੇਮ ਸਾਡੇ ਲਈ ਇੱਕ ਬਹੁਤ ਵੱਡਾ ਸਹਾਰਾ, ਇੱਕ ਬਹੁਤ ਵੱਡੀ ਤਾਕਤ ਬਣਦਾ ਹੈ। ਜਦੋਂ ਅਸੀਂ ਰੋਜ਼ ਬਾਣੀ ਨਾਲ ਜੁੜੇ ਰਹਿੰਦੇ ਹਾਂ, ਤਾਂ ਸਾਡਾ ਵਿਸ਼ਵਾਸ, ਸਾਡਾ ਭਰੋਸਾ ਉਸ ਅਕਾਲ ਪੁਰਖ ਤੇ ਹੋਰ ਪੱਕਾ ਹੁੰਦਾ ਜਾਂਦਾ ਹੈ। ਸਾਨੂੰ ਇਹ ਅਹਿਸਾਸ ਰਹਿੰਦਾ ਕਿ ਅਸੀਂ ਇਕੱਲੇ ਨਹੀਂ ਹਾਂ, ਸਾਡੇ ਸਿਰ ਤੇ ਉਹਦਾ ਹੱਥ ਹੈ।
Gurbani ਸਾਨੂੰ ਯਾਦ ਕਰਾਂਦੀ ਹੈ ਕਿ ਦੁੱਖ ਸੁੱਖ ਤਾਂ ਜ਼ਿੰਦਗੀ ਦਾ ਹਿੱਸਾ ਨੇ, ਇਹ ਆਉਂਦੇ ਜਾਂਦੇ ਰਹਿਣੇ ਨੇ, ਪਰ ਵਾਹਿਗੁਰੂ ਦੀ ਹੋਂਦ ਸਦਾ ਰਹਿਣ ਵਾਲੀ ਹੈ।
ਹਾਂਜੀ, ਜਿਵੇਂ ਅਸੀਂ ਪੜ੍ਹਦੇ ਹਾਂ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ, ਜਾਂ ਫਿਰ ਉਹ ਤੁਕ, ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ। ਇਹ ਭਾਵਨਾ ਕਿ ਸਭ ਕੁਝ ਉਹਦੇ ਹੁਕਮ 'ਚ ਹੈ ਤੇ ਉਹ ਜੋ ਕਰਦਾ ਸਾਡੇ ਭਲੇ ਲਈ ਹੈ, ਇਹ ਕਿੰਨੀ ਤਾਕਤ ਦਿੰਦੀ ਹੋਵੇਗੀ ਔਖੇ ਵੇਲੇ?
ਬੇਅੰਤ ਤਾਕਤ ਦਿੰਦੀ ਹੈ ਜੀ। ਦੇਖੋ, ਨਿਤਨੇਮ ਸਾਨੂੰ ਇਹ ਸਿਖਾਉਂਦਾ ਹੈ ਕਿ ਅਸੀਂ ਕਰਤਾ ਨਹੀਂ ਹਾਂ, ਅਸੀਂ ਕਰਨ ਵਾਲੇ ਨਹੀਂ, ਅਸੀਂ ਤਾਂ ਸਿਰਫ ਉਸਦੇ ਹੁਕਮ ਵਿੱਚ ਚੱਲਣ ਵਾਲੇ ਹਾਂ। ਇਹ ਅਹਿਸਾਸ ਸਾਡੀ ਹਉਮੈ, ਸਾਡੇ ਹੰਕਾਰ ਨੂੰ ਘਟਾਉਂਦਾ ਹੈ ਤੇ ਸਾਨੂੰ ਹਾਲਾਤਾਂ ਨੂੰ ਕਬੂਲ ਕਰਨ ਦੀ ਸ਼ਕਤੀ ਦਿੰਦਾ ਹੈ, ਭਾਣਾ ਮੰਨਣ ਦੀ ਸ਼ਕਤੀ। ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਤਾਂ ਸਾਨੂੰ ਗੁਰੂ ਸਾਹਿਬਾਨ ਦੇ, ਭਗਤਾਂ ਦੇ ਜੀਵਨ ਦੀਆਂ ਮਿਸਾਲਾਂ ਮਿਲਦੀਆਂ ਨੇ। ਉਹਨਾਂ ਨੇ ਕਿੰਨੀਆਂ-ਕਿੰਨੀਆਂ ਮੁਸ਼ਕਲਾਂ ਝੱਲੀਆਂ, ਪਰ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ, ਹਮੇਸ਼ਾ ਰੱਬ ਦਾ ਸ਼ੁਕਰ ਕੀਤਾ। ਇਹ ਮਿਸਾਲਾਂ ਸਾਨੂੰ ਹੌਸਲਾ ਦਿੰਦੀਆਂ ਨੇ। ਨਿਤਨੇਮ ਸਾਨੂੰ ਯਾਦ ਕਰਾਉਂਦਾ ਕਿ ਹਰ ਹਨੇਰੀ ਰਾਤ ਤੋਂ ਬਾਅਦ ਸਵੇਰ ਆਉਂਦੀ ਹੈ, ਹਰ ਦੁੱਖ ਤੋਂ ਬਾਅਦ ਸੁੱਖ ਆਉਂਦਾ ਹੈ। ਇਹ ਜਿਹੜੀ ਉਮੀਦ ਹੈ, ਇਹ ਜਿਹੜਾ ਭਰੋਸਾ ਹੈ, ਇਹ ਸਾਨੂੰ ਔਖੇ ਤੋਂ ਔਖੇ ਸਮੇਂ ਵਿੱਚੋਂ ਵੀ ਲੰਘਾ ਦਿੰਦਾ ਹੈ, ਸਾਨੂੰ ਟੁੱਟਣ ਨਹੀਂ ਦਿੰਦਾ, ਚੜ੍ਹਦੀ ਕਲਾ ਵਿੱਚ ਰੱਖਦਾ ਹੈ।
ਤਾਂ ਮਤਲਬ ਜੇ ਆਪਾਂ ਇਹ ਸਾਰੀ ਗੱਲਬਾਤ ਨੂੰ ਸਮੇਟੀਏ ਤਾਂ ਇਹ ਬਿਲਕੁਲ ਸਾਫ਼ ਹੈ ਕਿ ਨਿਤਨੇਮ ਸਿਰਫ ਕੁਝ ਬਾਣੀਆਂ ਦਾ ਪਾਠ ਕਰਨਾ ਨਹੀਂ, ਇਹ ਤਾਂ ਇੱਕ ਪੂਰੀ ਜੀਵਨ ਜਾਂਚ ਹੈ, ਇੱਕ ਅਜਿਹਾ ਅਭਿਆਸ ਹੈ ਜਿਹੜਾ ਸਾਡੀ ਜ਼ਿੰਦਗੀ ਦੇ ਹਰ ਇੱਕ ਪਹਿਲੂ ਤੇ, ਹਰ ਇੱਕ ਐਸਪੈਕਟ ਤੇ ਪੋਜ਼ਿਟਿਵ ਅਸਰ ਪਾਉਂਦਾ ਹੈ।
ਬਿਲਕੁਲ। ਇਹ ਇੱਕ ਰੂਹਾਨੀ ਲੰਗਰ ਹੈ ਜੋ ਸਾਨੂੰ ਰੱਬ ਨਾਲ ਜੋੜੀ ਰੱਖਦਾ ਹੈ। ਇਹ ਇੱਕ ਮਾਨਸਿਕ ਥੈਰੇਪੀ ਹੈ ਜੋ ਸਾਨੂੰ ਸ਼ਾਂਤੀ ਤੇ ਸਪਸ਼ਟਤਾ ਦਿੰਦੀ ਹੈ। ਇਹ ਇੱਕ ਨੈਤਿਕ ਕੰਪਾਸ ਹੈ, ਇੱਕ ਸੇਧ ਦੇਣ ਵਾਲਾ ਯੰਤਰ ਜੋ ਸਾਨੂੰ ਸਹੀ ਰਾਹ ਦਿਖਾਉਂਦਾ ਹੈ। ਇਹ ਸਾਡੇ ਰਿਸ਼ਤਿਆਂ ਵਿੱਚ ਮਿਠਾਸ ਤੇ ਪਿਆਰ ਭਰਦਾ ਹੈ। ਇਹ ਇੱਕ ਅਨੁਸ਼ਾਸਨ ਹੈ ਜੋ ਸਾਡੀ ਜ਼ਿੰਦਗੀ ਨੂੰ ਤਰਤੀਬ ਦਿੰਦਾ ਹੈ। ਤੇ ਸਭ ਤੋਂ ਵੱਡੀ ਗੱਲ, ਇਹ ਇੱਕ ਅਟੁੱਟ ਸਹਾਰਾ ਹੈ ਜੋ ਸਾਨੂੰ ਮੁਸ਼ਕਲਾਂ ਵਿੱਚ ਹਿੰਮਤ ਤੇ ਤਾਕਤ ਦਿੰਦਾ ਹੈ।
ਵਾਕਈ ਇਹ ਸੱਚਮੁੱਚ ਇੱਕ ਬਹੁਤ ਵੱਡੀ ਬਖਸ਼ਿਸ਼ ਹੈ। ਇਸ ਲਈ ਸ਼ਾਇਦ ਸਭ ਤੋਂ ਜ਼ਰੂਰੀ ਗੱਲ ਇਹੀ ਹੈ ਕਿ ਅਸੀਂ ਨਿਤਨੇਮ ਨੂੰ ਸਿਰਫ ਇੱਕ ਰਸਮ ਨਾ ਸਮਝੀਏ, ਸਗੋਂ ਇਹਨੂੰ ਪੂਰੀ ਸ਼ਰਧਾ ਨਾਲ ਸਮਝ ਕੇ ਤੇ ਇਹਦੇ ਤੇ ਅਮਲ ਕਰਨ ਦੀ ਭਾਵਨਾ ਨਾਲ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਈਏ। ਇਹਦੀ ਗਹਿਰਾਈ ਨੂੰ ਸਮਝਣ ਦੀ ਕੋਸ਼ਿਸ਼ ਕਰੀਏ।
ਜੀ ਬਿਲਕੁਲ, ਤੁਸੀਂ ਸਾਰੀ ਗੱਲ ਦਾ ਨਿਚੋੜ ਕੱਢ ਦਿੱਤਾ। ਅਸਲ ਫਾਇਦਾ ਤਾਂ ਹੀ ਹੈ ਜੇ ਬਾਣੀ ਸਾਡੇ ਮਨ ਵਿੱਚ ਵਸੇ ਤੇ ਸਾਡੇ ਕੰਮਾਂ 'ਚੋਂ ਦਿਸੇ। ਇਹ ਇੱਕ ਸਫ਼ਰ ਹੈ, ਇੱਕ ਯਾਤਰਾ ਹੈ ਜਿਸ ਤੇ ਸਾਨੂੰ ਲਗਾਤਾਰ ਚੱਲਦੇ ਰਹਿਣਾ ਪੈਂਦਾ ਹੈ।
ਬਹੁਤ ਖੂਬ, ਇਹ ਸਾਰੀ ਵਿਚਾਰ ਚਰਚਾ ਬਹੁਤ ਵਧੀਆ ਰਹੀ। ਮੈਨੂੰ ਪੂਰੀ ਉਮੀਦ ਹੈ ਕਿ ਸਾਡੀ ਸੰਗਤ ਨੂੰ ਇਸ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ।
ਅੱਛਾ, ਇੱਕ ਇੱਕ ਆਖਰੀ ਸਵਾਲ ਜਿਹਾ ਮਨ ਵਿੱਚ ਆ ਰਿਹਾ, ਸ਼ਾਇਦ ਸੁਣਨ ਵਾਲੇ ਵੀ ਸੋਚ ਰਹੇ ਹੋਣ ਕਿ ਜਦੋਂ ਅਸੀਂ ਨਿਤਨੇਮ ਨੂੰ ਜ਼ਿੰਦਗੀ 'ਚ ਢਾਲਣ ਦੀ ਗੱਲ ਕਰਦੇ ਹਾਂ, ਤਾਂ ਕੀ ਇਹਦਾ ਮਤਲਬ ਹੈ ਕਿ ਫਿਰ ਅਸੀਂ ਕਦੇ ਗਲਤੀ ਨਹੀਂ ਕਰਾਂਗੇ, ਕਦੇ ਕਮਜ਼ੋਰ ਨਹੀਂ ਪਵਾਂਗੇ?
ਇਹ ਬਹੁਤ ਹੀ ਪ੍ਰੈਕਟੀਕਲ, ਬਹੁਤ ਅਮਲੀ ਸਵਾਲ ਹੈ। ਦੇਖੋ, ਨਿਤਨੇਮ ਸਾਨੂੰ ਕੋਈ ਪਰਫੈਕਟ ਜਾਂ ਗਲਤੀ ਰਹਿਤ ਨਹੀਂ ਬਣਾ ਦਿੰਦਾ, ਕਿਉਂਕਿ ਇਨਸਾਨ ਹੋਣ ਦੇ ਨਾਤੇ ਗਲਤੀਆਂ, ਕਮਜ਼ੋਰੀਆਂ ਇਹ ਤਾਂ ਸਾਡਾ ਹਿੱਸਾ ਨੇ। ਪਰ ਹਾਂ, ਨਿਤਨੇਮ ਸਾਨੂੰ ਆਪਣੀਆਂ ਗਲਤੀਆਂ ਨੂੰ ਪਛਾਣਨ ਦੀ ਸਮਝ ਦਿੰਦਾ ਹੈ, ਉਹਨਾਂ ਤੋਂ ਸਿੱਖਣ ਦੀ ਹਿੰਮਤ ਦਿੰਦਾ ਹੈ, ਮਾਫੀ ਮੰਗਣ ਤੇ ਫਿਰ ਦੁਬਾਰਾ ਸਹੀ ਰਾਹ ਤੇ ਚੱਲਣ ਦੀ ਤਾਕਤ ਤੇ ਸੇਧ ਜ਼ਰੂਰ ਦਿੰਦਾ ਹੈ। ਇਹ ਇੱਕ ਲਗਾਤਾਰ ਸੁਧਾਰ ਦੀ ਪ੍ਰਕਿਰਿਆ ਹੈ। ਇਹ ਪਰਫੈਕਸ਼ਨ ਦਾ ਦਾਅਵਾ ਨਹੀਂ ਹੈ, ਇਹ ਤਾਂ ਇੱਕ ਕੋਸ਼ਿਸ਼ ਹੈ ਬਿਹਤਰ ਬਣਨ ਦੀ।
ਬਹੁਤ ਵਧੀਆ। ਇਹ ਸੀ ਜੀ ਅੱਜ ਦਾ ਸਾਡਾ ਵਿਚਾਰ ਵਟਾਂਦਰਾ। ਜੇ ਤੁਸੀਂ ਕਿਸੇ ਹੋਰ ਵਿਸ਼ੇ ਤੇ ਵੀ ਚਾਹੁੰਦੇ ਹੋ ਕਿ ਅਸੀਂ ਗੱਲ ਕਰੀਏ, ਤਾਂ ਸਾਨੂੰ ਕਮੈਂਟਸ ਵਿੱਚ ਜ਼ਰੂਰ ਦੱਸਣਾ।
ਹਾਂਜੀ, ਆਪਣੇ ਵਿਚਾਰ, ਆਪਣੇ ਅਨੁਭਵ ਸਾਡੇ ਨਾਲ ਕਮੈਂਟਸ ਵਿੱਚ ਜ਼ਰੂਰ ਸਾਂਝੇ ਕਰਨਾ ਜੀ। ਸਾਨੂੰ ਸੁਣ ਕੇ ਬਹੁਤ ਖੁਸ਼ੀ ਹੋਵੇਗੀ।
ਵਾਹਿਗੁਰੂ ਜੀ ਕੀ ਮਿਹਰ ਸਦਾ ਸਭ ਤੇ ਬਣੀ ਰਹੇ। ਤੇ ਹਾਂ, ਜਾਂਦੇ ਜਾਂਦੇ ਜੇ ਤੁਹਾਨੂੰ ਇਹ ਗੱਲਬਾਤ ਚੰਗੀ ਲੱਗੀ ਤਾਂ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ, ਤਾਂ ਜੋ ਹੋਰ ਸੰਗਤ ਵੀ ਇਸ ਵਿਚਾਰ ਨਾਲ ਜੁੜ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।